ਉਹ ਇਹ ਖਬਰਾਂ ਦੀ ਭੈਣ ਤੇ ਢੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ।
Hoshiarpur ਤੋਂ ਐਮਐਲਏ ਤੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਭੁੱਲੇ ਆਪਣੀ ਜ਼ੁਬਾਨ ਦੀ ਮਰਿਆਦਾ। ਈ ਰਿਕਸ਼ਾ ਯੂਨੀਅਨ ਵਾਲਿਆਂ ਵੱਲੋਂ ਧਰਨਾ ਲਗਾਏ ਜਾਣ ਤੋਂ ਬਾਅਦ ਮੌਕੇ ਤੇ ਪਹੁੰਚੇ ਸੀ ਐਮਐਲਏ ਬ੍ਰਹਮ ਸ਼ੰਕਰ ਜਿੰਪਾ।
ਉਹ ਇਹ ਖਬਰਾਂ ਦੀ ਭੈਣ ਤੇ ਢੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਉਹ ਇਹ ਖਬਰਾਂ ਦੀ ਭੈਣ ਤੇ ਢੂਆ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆਹ ਦਸ ਹਜ਼ਾਰ ਦਾ ਚਲਾਨ ਚਲਾਨ ਪਹਿਲੇ ਨਹੀਂ ਸ਼ਰਾਬ
ਸ਼ਰਾਬ ਪੀ ਕੇ ਸਰ
ਜਿਹੜੀ ਗੱਡੀ ਚੱਕ ਕੇ ਲੈ ਗਿਆ, ਮੇਰੀ ਗੱਲ
ਪੂਰੀ ਦਿਹਾੜੀ ਨਿਕਲ ਕੇ ਸਵੇਰੇ ਪੰਜ ਵਜੇ ਨਿਕਲਦੇ ਆ, ਸ਼ਾਮ ਅੱਠ ਨੌ ਵਜੇ ਤੱਕ ਤਿੰਨ ਸੌ ਰੁਪਇਆ ਵੀ ਨਹੀਂ ਬਣਦਾ। ਅੱਜ ਜੁਲਾਈ ਮਹੀਨਾ ਸ਼ੁਰੂ ਹੋ ਗਿਆ, ਪਹਿਲੀ ਤਰੀਕ ਹੈ। ਮੈਂ ਖੁਦ ਹੀ ਗੱਲ ਕਰਦਾ, ਮੈਂ ਬਾਕੀਆਂ ਦੀ ਕੀ ਗੱਲ ਕਰਨੀ, ਮੈਂ ਖੁਦ ਹੀ ਗੱਲ ਕਰਦਾ। ਚੌਧਰੀ ਬਲਵੀਰ ਮੇਰੇ ਬੱਚੇ ਪੜ੍ਹਦੇ, ਮੈਂ ਅੱਜ ਤੱਕ ਨਾ ਮੈਂ ਅੱਜ ਤੱਕ ਐਡਮਿਸ਼ਨ ਕਰਾ ਪਾਇਆ, ਨਾ ਮੈਂ ਅੱਜ ਤੱਕ ਜੁਲਾਈ ਤੱਕ ਦੀ ਫੀਸ ਭਰੀ ਆ। ਹੁਣ ਤੁਸੀਂ ਦੱਸੋ ਬਈ ਸਾਡੇ ਚਲਾਨ ਜੇ ਅੱਗੇ ਅੱਗੇ ਹੋਈ ਜਾਣ, ਅਸੀਂ ਕੀ ਕਰੀਏ? ਨਾ ਸਾਨੂੰ ਕਮਾਲਪੁਰ ਚੌਂਕ ਤੋਂ ਘੰਟਾ ਘਰ ਜਾਣ ਦੀ ਇਜਾਜ਼ਤ ਹੈ, ਨਾ ਅਸੀਂ ਬਹਾਦਰਪੁਰ ਗੇਟ ਤੋਂ ਘੰਟਾ ਘਰ ਨੂੰ ਸਵਾਰੀ ਲਿਆ ਸਕਦੇ, ਨਾ ਅਸੀਂ ਉਧਰੋਂ ਵਾਪਸੀ ਜਾ ਸਕਦੇ, ਨਾ ਅਸੀਂ ਇੱਥੋਂ ਕੋਟੂ ਤੋਂ ਅੰਦਰ ਨੂੰ ਘੰਟਾ ਘਰ ਨੂੰ ਜਾ ਸਕਦੇ। ਹੁਣ ਵੀ ਤੁਸੀਂ ਮੇਰੇ ਨਾਲ ਪੈਦਲ ਮਾਰਚ ਕਰ ਲਓ, ਕਿੰਨੀਆਂ ਗੱਡੀਆਂ ਮੈਂ ਤੁਹਾਨੂੰ ਖੜੀਆਂ ਦਿਖਾ ਦੂੰਗਾ। ਇਹ ਸਿਰਫ ਲਾਗੂ ਹੋਇਆ ਕਾਨੂੰਨ ਸਿਰਫ ਈ ਰਿਕਸ਼ੇ ਦੇ
ਬਹੁਤ ਵਧੀਆ ਗੱਲ ਕੀਤੀ ਆ, ਬਹੁਤ ਵਧੀਆ। ਹੁਣ ਪ੍ਰਸ਼ਾਸਨ ਬੋਲੇ,
ਕਿਉਂਕਿ ਜਿੰਨੇ ਵੀ ਨਾ ਇਹ ਪਤਾ ਸਾਨੂੰ ਕਿਉਂ ਜੁੱਤੀਆਂ ਵੱਜ ਰਹੀਆਂ। ਅਸੀਂ ਦੋ ਹਜ਼ਾਰ ਬਾਈ ਚ ਸਾਰਿਆਂ ਨੇ ਸਾਥ ਦਿੱਤਾ ਪਿਆ, ਹਨਾ?
ਸਾਥ ਦਿੱਤਾ ਆ, ਬਸ। ਬਹੁਤ ਵਧੀਆ, ਬਹੁਤ ਵਧੀਆ ਗੱਲ, ਬਹੁਤ ਵਧੀਆ, ਬਹੁਤ ਵਧੀਆ,
ਇਹ ਸਾਡਾ ਜਿਹੜਾ ਸਾਥ ਦਿੱਤਾ ਪਿਆ ਨਾ, ਐਮਐਲਏ ਸਾਹਿਬ ਨੂੰ ਪਤਾ, ਮੈਂ ਰਾਤ ਨੂੰ ਦੋ ਦੋ ਢਾਈ ਢਾਈ ਵਜੇ ਜਾਂਦਾ ਰਿਹਾ ਨਾਲ।
ਬਹੁਤ ਵਧੀਆ ਗੱਲ,
ਰਾਤ ਨੂੰ ਤੁਸੀਂ ਮੇਰੇ ਨਾਲ ਹੁੰਦੇ ਸੀ ਸਾਰੇ ਨੇ। ਇਹ ਉਹ ਜੁੱਤੀਆਂ ਪੈ ਰਹੀਆਂ ਸਾਨੂੰ, ਹਨਾ?
ਬਹੁਤ ਵਧੀਆ, ਬਹੁਤ ਵਧੀਆ,
ਤਾਂ ਹੀ ਤਾਂ ਹੀ ਤਾਂ ਹੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਬਹੁਤ ਵਧੀਆ ਗੱਲ ਕੀਤੀ ਆ।
ਅੱਛਾ,
ਆਨੂੰ ਇੱਕ ਮਿੰਟ ਠਹਿਰ ਜਾ। ਮੇਰੇ ਕੋਲ ਸੌ ਤੋਂ ਜ਼ਿਆਦਾ ਬੰਦਾ ਹੁਣ ਤੱਕ ਮੈਂ ਇੱਦਾਂ ਹੀ ਆ ਗਿਆ। ਮੈਂ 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 ਆਣਾ ਸੀਗਾ ਤੇਰੇ ਕਹਿਣ ਦੇ ਉੱਤੇ, ਮੇਰੀ ਗੱਲ ਸੁਣ, ਗੁੱਸਾ ਨਹੀਂ ਹੁੰਦਾ, ਉਹਦਾ ਮੈਂ ਆਵਾਂ।
ਮਿਹਰਬਾਨੀ ਤੁਹਾਡੀ ਜੀ।
ਇੱਕ ਮਿੰਟ ਠਹਿਰ। ਸਾਹਿਬ ਦੇ ਮਿਹਨਤ ਦਾ ਅੱਛਾ, ਅੱਜ ਜਿਹੜਾ ਹੋ ਗਿਆ ਇਹਦਾ ਹੱਲ ਲੱਭੋ, ਇਹਦਾ ਜੋ ਵੀ ਹੈਗਾ ਇਹ ਤੁਸੀਂ ਕਰਨਾ।
ਮੰਤਰੀ ਸਾਹਿਬ, ਜਿਹੜੇ ਆਨਲਾਈਨ ਚਲਾਨ ਹੋਏ,
ਦਸ ਹਜ਼ਾਰ ਜਿਹੜਾ ਦਸ ਹਜ਼ਾਰ ਰੁਪਇਆ ਚਲਾਨ, ਕੋਈ ਕੋਈ ਵੀ ਮੈਂ ਕਹਿੰਦਾ ਸ਼ਰਾਬ ਵੀ ਪੀਤੀ ਆ, ਉਹਨੂੰ ਬਾਹਰ ਨੂੰ ਬਿਠਾ ਲਓ, ਉਹਦੀ ਸਾਲੇ ਦੀ ਉੱਤਰ ਜਾਵੇ ਨਾ, ਇੱਧਰ ਦੇਖੋ, ਉਹਦੀ ਉਹਨੂੰ ਬਿਠਾਓ, ਉਹਨੂੰ ਕਹੇ ਇਹਨੂੰ ਲੈ ਜਾਓ ਥਾਣੇ ਬਿਠਾ ਦੇ।
ਸਾਡੀ ਕੋਈ ਯੂਨੀਅਨ ਦਾ ਤੁਸੀਂ ਸਾਨੂੰ ਬੁਲਾਓ, ਅਸੀਂ ਖੁਦ ਜੁੱਤੀਆਂ ਮਾਰਾਂਗੇ ਤੁਹਾਡੇ ਨਾਲ ਮਿਲ ਕੇ।
ਇੱਕ ਮਿੰਟ ਠਹਿਰ ਜਾਓ। ਇਹਦੀ ਇਹਨੂੰ ਬਿਠਾ ਲੈਣਾ ਸੀਗਾ, ਇਹਦੀ ਗੱਡੀ ਕਰਾਣੀ ਸੀ ਖੜੀ ਕਰ। ਕਿਹੜੇ ਮੁਲਾਜ਼ਮ ਨੇ ਕੱਟਿਆ, ਕਿਹਦੇ ਹੱਥ ਕੱਟਿਆ?
ਰਕੇਸ਼ ਭਾਈ ਕੱਟੇ, ਰਕੇਸ਼ ਭਾਈ ਨੇ।
ਇੱਕ ਮਿੰਟ। ਔਰ ਕੁਛ ਸਾਡੇ ਈ ਰਿਕਸ਼ਾ ਜਿੰਨੇ ਮੇਰੇ ਛੋਟੇ ਭਰਾ ਆ, ਇਹ 'ਚ ਬੜੇ ਭਰਾ ਵੀ ਆ ਮੇਰੇ ਤੋਂ, ਔਰ ਸਭ ਤੋਂ ਮਿਹਨਤਕਸ਼ ਬੰਦੇ ਆ ਇਹ, ਜਿਹੜੀ ਆਪਣੀ ਜੀਵਿਕਾ ਜਿਹੜੀ ਆ ਬੜੀ ਇਮਾਨਦਾਰੀ ਨਾਲ ਕਮਾ ਕੇ ਖਾਂਦੇ ਆ। ਉਹ ਕਿੱਥੇ ਆ ਓਏ ਦੂਜੇ ਬੰਦਾ ਭੇਜਿਆ ਸੀ ਲੈਣ ਤੂੰ?
ਅਮਰੀਕਾ ਗਿਆ। ਉਹ ਅਹ, ਕੀ ਕਹਿੰਦੇ ਆ, ਇਮਾਨਦਾਰ ਬੰਦੇ ਆ, ਆਪਣੀ ਜੀਵਿਕਾ ਕਮਾ ਕੇ ਖਾਂਦੇ ਆ। ਅੱਜ ਹਰੇਕ ਆਦਮੀ ਨੂੰ ਰੋਜ਼ਗਾਰ ਦੀ ਲੋੜ ਹੈ ਔਰ ਇਹਨਾਂ ਦਾ ਰੋਜ਼ਗਾਰ ਈ ਰਿਕਸ਼ਾ ਹੈ। ਔਰ ਕਿਉਂਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਗਰੀਬ ਆਦਮੀ ਨਾਲ ਖੜੀ ਹੈ। ਹਰੇਕ ਜਿਹੜਾ ਜਿਹਨੇ ਸ਼ਾਮ ਨੂੰ ਮਿਹਨਤ ਨਾਲ ਰੋਟੀ ਖਾਣੀ, ਉਹਦੇ ਨਾਲ ਸਰਕਾਰ ਦਾ ਹਰੇਕ, ਮੈਂ ਤਾਂ ਖੁਦ ਖੜਾ ਹਾਂ ਕਿਉਂ ਮੈਂ ਖੁਦ ਉਸ ਗਰੀਬੀ ਚੋਂ ਨਿਕਲ ਕੇ ਅੱਜ ਰੋਟੀ ਕਮਾ ਕੇ ਖਾ ਰਿਹਾ ਔਰ ਇਹਨਾਂ ਦੀ ਬਦੌਲਤ ਜਿਹੜਾ ਹੈ ਵਿਧਾਨ ਸਭਾ 'ਚ ਇਹਨਾਂ ਦੀ ਗੱਲ ਕਰਦਾ ਜਾ ਕੇ, ਬਤੌਰ ਕੈਬਨਿਟ ਮੰਤਰੀ ਵੀ ਇਹਨਾਂ ਦੀ ਗੱਲ ਕਰਦੇ ਰਹੇ। ਮੇਰੇ ਕੱਲਾ ਕੱਲਾ ਬੰਦਾ ਦਿਲ ਦਿਲ ਦੇ ਕਰੀਬ ਹੈ ਔਰ ਇਹਨਾਂ ਦੇ ਹਰੇਕ ਹਿੱਤ ਲਈ ਮੈਂ ਖੜਾ। ਔਰ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਡਿਸਪਲਿਨ ਇਹਨਾਂ ਕੋਲ ਮੇਨਟੇਨ ਕਰਾਉਣਾ, ਬਟ ਉਹਦਾ ਅਸੀਂ ਕਿਸੇ ਤੇ ਬੋਝ ਲੱਦ ਕੇ ਨਹੀਂ ਕਰਾਉਣਾ। ਮੈਂ ਨਹੀਂ ਚਾਹੁੰਦਾ ਕਿ ਜਿਹਦੇ ਸ਼ਾਮ ਨੂੰ ਪੰਜ ਸੌ ਰੁਪਈਆ ਕਮਾਉਣ ਦੇ ਉਹਨੂੰ ਲਾਲੇ ਪੈ ਜਾ ਹਜ਼ਾਰ, ਅੱਠ ਸੌ, ਤਿੰਨ ਸੌ, ਪੰਜ ਸੌ, ਜੋ ਦਿਹਾੜੀ ਬਣਦੀ ਵੀ ਕਿ ਨਹੀਂ ਬਣਦੀ, ਜੋ ਵੀ ਹੈ। ਕਿਆ ਇਹ ਇਹ ਬੰਦਾ ਦਸ ਹਜ਼ਾਰ ਰੁਪਈਆ ਚਲਾਨ ਭੁਗਤ ਸਕਦਾ?
ਤੇ ਸਰ, ਇਹ ਤਾਂ ਦਾਰੂ ਪੀ ਕੇ ਗੱਲ ਕਰ ਰਹੇ ਸੀਗੇ ਇੰਸਪੈਕਟਰ ਸਾਹਿਬ।
ਹਾਂ, ਜਿਹੜੀ ਦਾਰੂ ਪੀਣ ਵਾਲੀ ਗੱਲ ਕਰਦੇ, ਜਿਹੜਾ ਦਾਰੂ ਪੀ ਕੇ ਵੀ ਗੱਲ ਹੈ, ਉਹਦਾ ਦਾਰੂ ਪੀਣ ਦਾ ਵੀ ਸਾਡੇ ਕੋਲ ਹੱਲ ਹੈਗਾ। ਉਹਨੂੰ ਦਾਰੂ ਪੀਣ ਵਾਲੇ ਨੂੰ ਬਿਠਾਇਆ ਜਾਵੇ, ਉਹਦੀ ਗੱਡੀ ਲੌਕ ਕਰਕੇ ਉਹਦੀ ਚਾਬੀ ਲਈ ਜਾਵੇ, ਇੱਧਰ ਦੇਖਿਓ, ਉਹਦੀ ਗੱਡੀ ਸਾਈਡ ਤੇ ਲਾਈ ਜਾਵੇ, ਉਹਨੂੰ ਬਿਠਾ ਕੇ ਦੋ ਮੁਲਾਜ਼ਮ ਟ੍ਰੈਫਿਕ ਪੁਲਿਸ ਬੁਲਾਵੇ, ਉਹਨੂੰ ਕੋਤਵਾਲੀ ਪਈ ਉਹਦੇ ਘਰ।
ਕੀ ਉਸ ਦਾ ਚਲਾਨ ਨਹੀਂ ਹੋਊਗਾ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਵੇ ਵੀ ਦੱਸੋ ਤੁਸੀਂ ਕੱਲ ਨੂੰ ਕਹਿਣਾ ਸਾਡੇ ਕੋਲ ਦਸ ਹਜ਼ਾਰ ਦੇ ਨਹੀਂ ਹੁੰਦਾ, ਪਰ ਇਹਦਾ ਤਾਂ ਦਸ ਹਜ਼ਾਰ ਚਲਾਨ ਹੈ, ਇਹਦਾ ਹੱਲ ਦੱਸੋ ਕੀ ਹੈ। ਇੱਕ ਮਿੰਟ, ਇਹਦਾ ਹੱਲ ਦੱਸੋ ਕੀ ਹੈ। ਅਗਲੇ ਕੱਲ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ ਕਿ ਨਹੀਂ ਚਲਾਉਣ ਦੇਣੀ, ਤਾਂ ਕਿ ਇਹ ਕੱਲ ਨੂੰ ਇਹ ਇਹ ਗੱਲ ਕਹਿਣ ਜੋਗੇ ਨਹੀਂ ਹੋਊਗੇ ਵੀ ਸਾਡਾ ਦਸ ਹਜ਼ਾਰ ਦਾ ਚਲਾਨ ਹੋ ਗਿਆ। ਨੰਬਰ ਇੱਕ, ਮੈਂ ਦੇਖੋ ਟ੍ਰੈਫਿਕ ਪੁਲਿਸ ਨੇ ਡਿਸਪਲਿਨ ਮੇਨਟੇਨ ਕਰਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਲੇਕਿਨ ਟ੍ਰੈਫਿਕ ਪੁਲਿਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਗਰੀਬ ਆਦਮੀ ਆਪਣੀ ਰੋਟੀ ਕਮਾ ਕੇ ਖਾਂਦਾ, ਉਹਨੂੰ ਇੱਕ ਮੌਕਾ, ਨੌਲੇਜ, ਉਹਦੀ ਫੋਟੋ ਖਿੱਚੋ, ਉਹਦੀ ਫੋਟੋ ਖਿੱਚ ਕੇ ਬਕਾਇਦਾ ਇਹਨਾਂ ਦੇ ਪ੍ਰਧਾਨ ਜੀ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਉਸ ਬੰਦੇ ਦੇ ਨਾਲ ਨਹੀਂ ਹੈ ਜਿਹੜਾ ਡਿਸਪਲਿਨ ਤੋੜਦਾ। ਨੰਬਰ ਇੱਕ, ਇਹਨਾਂ ਨੇ ਇਹ ਨਹੀਂ ਕਿਹਾ ਵੀ ਜੀ ਸਾਡਾ ਬੰਦਾ ਡਿਸਪਲਿਨ ਤੋੜੇ। ਜੇ ਇਹ ਕਹਿੰਦੇ ਡਿਸਪਲਿਨ ਤੋੜਨ ਦੀ ਗੱਲ ਕਰਦੇ, ਮੈਂ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ ਇੱਥੇ ਖੜੇ ਹੋ ਕੇ। ਇਹਨਾਂ ਨੇ ਇਹ ਗੱਲ ਦੀ ਜ਼ਮਾਨਤ ਲਈ ਹੈ ਵੀ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਡਿਸਪਲਿਨ ਤੋੜਨ ਦੀ ਆਗਿਆ ਨਹੀਂ ਦੇਵਾਂਗੇ, ਬਟ ਉਹਦਾ ਅਗਰ ਅਸੀਂ ਮੌਕੇ ਤੇ ਆਨਲਾਈਨ ਚਲਾਨ ਕਰ ਦਿੰਦੇ ਆ ਤੇ ਫਿਰ ਬਹੁਤ ਮੁਸ਼ਕਲ ਹੋਊਗਾ, ਕਿਉਂਕਿ ਗਰੀਬ ਆਦਮੀ ਕੋਲ ਪੰਜ ਹਜ਼ਾਰ ਦਸ ਹਜ਼ਾਰ ਰੁਪਇਆ ਹੈ ਨਹੀਂਗਾ। ਮੈਂ ਬੜੀ ਸਪਸ਼ਟ ਗੱਲ ਕਹਿਣਾ, ਉਹਨੂੰ ਇੱਕ ਵਾਰਨਿੰਗ ਇਹਨਾਂ ਦੇ ਥਰੂ, ਵੱਧ ਤੋਂ ਵੱਧ ਦੋ ਵਾਰਨਿੰਗ, ਉਹਨੂੰ ਇਹਨਾਂ ਨੂੰ ਕਹਿੰਦਾ ਵੀ ਦੂਜੀ ਵਾਰਨਿੰਗ ਤੋਂ ਬਾਅਦ ਅਸੀਂ ਉਹਦਾ ਚਲਾਨ ਕਰਾਂਗੇ, ਇਹ ਸ਼ਰਾਬ ਪੀ ਕੇ ਤਾਂ ਦਸ ਹਜ਼ਾਰ ਦਾ ਹੀ ਕਰਾਂਗੇ। ਆਪਣੇ ਆਪ ਜਿਹੜਾ ਹੈਗਾ ਇਹ ਹਟ ਜਾਊਗਾ, ਜਾਂ ਉਹ ਤੇ ਯੂਨੀਅਨ ਫੈਸਲਾ ਲਏਗੀ। ਉਹ ਬੋਲੋ ਕਾਕਾ, ਇੱਕ ਮਿੰਟ ਠਹਿਰ ਜਾਓ, ਮੈਂ ਗੱਲ ਠੀਕ ਕਰ ਰਿਹਾ?
ਅਸੀਂ ਉਸ ਬੰਦੇ ਦਾ ਵਿਰੋਧ ਕਰਾਂਗੇ।
ਅੱਛਾ, ਮੈਂ ਗੱਲ ਠੀਕ ਕਹਿ ਰਿਹਾ?
ਹਾਂਜੀ, ਬਹੁਤ ਵਧੀਆ।
ਮੈਂ ਮੈਂ ਦੇਖੋ, ਇਹ ਅੱਜ ਤੁਹਾਡੀ ਜਿਹੜੀ ਗੱਲ ਆ ਸ਼ਹਿਰ 'ਚ ਹਰੇਕ ਜਗ੍ਹਾ ਪਹੁੰਚਣੀ ਹੈ।
ਹਾਂਜੀ ਹਾਂਜੀ।
ਮੇਰੀ ਗੱਲ ਸਮਝੋ, ਮੈਂ ਗੱਲ ਠੀਕ ਕਰ ਰਿਹਾ? ਤੁਸੀਂ
ਸਹੀ ਗੱਲ ਆ ਕਿ ਜਿੰਨੀਆਂ ਹੁਸ਼ਿਆਰਪੁਰ ਦੇ ਵਿੱਚ ਰਜਿਸਟਰਡ ਯੂਨੀਅਨ ਚੱਲਦੀਆਂ, ਉਹਨਾਂ ਦੇ ਅਸੀਂ ਪ੍ਰਧਾਨ ਸਾਹਿਬਾਨ ਇਹ ਜ਼ਿੰਮੇਵਾਰੀ ਲੈਂਦੇ ਆ, ਜੇ ਕੋਈ ਸਾਡੀ ਯੂਨੀਅਨ ਦਾ ਮੈਂਬਰ ਕੋਈ ਡਿਸਪਲਿਨ ਨੂੰ ਤੋੜਦਾ ਆ, ਕੋਈ ਰੂਟਲੀ ਅਫਸਰ ਦੇ ਨਾਲ ਬੋਲਦਾ ਆ ਜਾਂ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਅਸੀਂ ਉਹਨੂੰ ਖੁਦ ਤੁਹਾਡੇ ਸਾਹਮਣੇ ਬਿਠਾ ਕੇ, ਚੌਂਕ ਦੇ ਵਿੱਚ ਬਿਠਾ ਕੇ ਛਿੱਤਰ ਮਾਰਾਂਗੇ, ਮੁੜ ਉਹਨੂੰ ਰਕਸ਼ਾ ਨਹੀਂ ਚਲਾਉਣ ਦੇਵਾਂਗੇ। ਔਰ ਜੇਕਰ ਸਾਡੇ ਬੰਦੇ ਆਪਣੀ ਮਿਹਨਤ ਕਰ ਰਹੇ, ਕਮਾਈ ਮਿਹਨਤ ਬੱਚੇ ਪਾਲ ਰਹੇ ਆ, ਨਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਫਿਰ ਆ ਫਿਰ ਆਪਾਂ ਜੀ ਉਸ ਚੀਜ਼ ਨੂੰ ਤੁਹਾਡੇ ਕੋਲ ਮੰਗ ਰੱਖਾਂਗੇ।
ਕਿਉਂਕਿ
ਭਾਈ, ਇਹ ਚਲਾਨ ਜਿਹੜਾ ਕੱਟ ਹੋਇਆ, ਸ਼ਰਾਬ ਪੀ ਕੇ ਕੱਟ ਹੋਇਆ ਚਲਾਨ
ਇੱਕ ਮਿੰਟ।
ਮੇਰੀ ਗੱਲ
ਦੇ ਵਿੱਚ,
ਸਰ, ਇਹ ਚਲਾਨ ਜਿਹੜਾ।
ਮੈਂ ਤਾਂ ਦੱਸਦਾ ਜੀ, ਮੈਂ ਤਾਂ ਦੱਸਦਾ, ਇੱਕ ਮਿੰਟ, ਇਹਦਾ ਮੈਂ ਤਾਂ ਦੱਸਦਾ, ਇਹ ਜਿਹੜੀ ਯੂਨੀਅਨ ਦੀ ਸਾਡੀ ਦੀ ਗੱਡੀ ਹੈ, ਇਹ ਜਿਹੜੀ ਗੱਡੀ ਲੇਡੀਜ਼ ਚਲਾਉਂਦੀ ਹੈ, ਉਹਦੇ ਘਰ ਵਾਲਾ ਹੈਗਾ ਸ਼ਰਾਬੀ ਕਬਾਬੀ ਜੀ।
ਮਤਲਬ ਚਲਾਨ ਨਹੀਂ ਕੱਟ ਹੋਣਗੇ ਸ਼ਰਾਬ ਪੀ ਕੇ?
ਉਹ ਘਰ ਗੱਡੀ ਖੜੀ ਸੀ ਰਕਸ਼ਾ, ਉਹ ਬੰਦਾ ਘਰੋਂ ਚਾਬੀ ਲਾ ਕੇ ਹੀ ਰਕਸ਼ਾ ਚੱਕ ਲਿਆਇਆ, ਫਿਰ ਇਹ ਚਲਾਨ ਹੋਇਆ ਜੀ। ਅਗਰ ਬਾਈ ਇਹ ਲੇਡੀਜ਼ ਸਾਡੀ ਯੂਨੀਅਨ ਦੇ ਵਿੱਚ।
ਹਾਂਜੀ ਸਰ, ਮੋਟਰਸਾਈਕਲ ਜਿ- ਜਿਸ ਤਰ੍ਹਾਂ ਮੇਰਾ ਮੋਟਰਸਾਈਕਲ ਹੈ, ਅਗਰ ਕੋਈ ਲੈ ਕੇ ਜਾਂਦਾ, ਉਹ ਗਲਤ ਕੰਮ ਕਰਦਾ ਤੇ ਕੀ ਚ- ਮੇਰੇ ਤੇ ਕਾਰਵਾਈ ਹੋਊਗੀ ਜੀ?
ਬਿਲਕੁਲ ਜੀ, ਉਹ ਜਿਸ ਵਿਅਕਤੀ ਦਾ ਵਹੀਕਲ ਹੈ ਉਹਦੇ ਖਿਲਾਫ ਕਾਰਵਾਈ ਹੋਊਗੀ। ਮੌਕੇ ਤੇ ਜਿਹੜਾ ਵਹੀਕਲ ਵਿਅਕਤੀ ਲੈ ਕੇ ਗਿਆ, ਉਸ ਵਿਅਕਤੀ ਨੇ ਕੀ ਅਪਰਾਧ ਕੀਤਾ, ਕੀ ਜੁਰਮ ਕੀਤਾ, ਮੋਟਰ ਵਹੀਕਲ ਐਕਟ ਤਹਿਤ ਜਾਂ ਆਈਪੀਸੀ ਤਹਿਤ ਜੋ ਬਣਦੀ ਕਾਰਵਾਈ ਉਹਦੇ ਉਹਦੇ ਖਿਲਾਫ ਉਹ ਬਣਦੀ ਉਹ ਕੀਤੀ ਜਾਵੇਗੀ।